ਪਿਆਰੇ ਬੱਚਿਓ, ਅੱਜ ਦਾ ਲੇਖ ਹੈ ਰਾਸ਼ਟਰੀ ਸੁਰੱਖਿਆਦਿਵਸ। ਰਾਸ਼ਟਰੀਸੁਰੱਖਿਆਦਿਵਸ ਸਾਡੇ ਦੇਸ਼ ਵਿੱਚ 4 ਮਾਰਚ ਨੂੰ ਮਨਾਇਆ ਜਾਂਦਾ ਹੈ। ਇਸ ਦੇ ਮਨਾਉਣ ਦਾ ਕਾਰਨ ਕੀ ਹੈ ਤੇ ਇਸ ਦਿਨ ਅਸੀਂ ਕੀ ਕਰਦੇ ਹਾਂ, ਆਓ ਇਸ ਲੇਖ ਵਿੱਚ ਜਾਣਦੇ ਹਾਂ। ਹਰ ਸਾਲ 4 ਮਾਰਚ ਨੂੰ ਭਾਰਤ ਵਿੱਚ ਰਾਸ਼ਟਰੀਸੁਰੱਖਿਆਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਹਾਦਸਿਆਂ ਤੋਂ ਬਚਣ ਲਈ ਕੀਤੇ ਜਾਣ ਵਾਲੇ ਸੁਰੱਖਿਆ ਉਪਾਵਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਹੈ। ਉਦਯੋਗਿਕ ਹਾਦਸਿਆਂ ਤੋਂ ਬਚਾਓ ਦੇ ਤਰੀਕਿਆਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਰਾਸ਼ਟਰੀ ਸੁਰੱਖਿਆ ਮੌਕੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾਂਦੇ ਹਨ। ਰਾਸ਼ਟਰੀਸੁਰੱਖਿਆਦਿਵਸ ਉਹਨਾਂ ਹਜ਼ਾਰਾਂ ਸੈਨਿਕਾਂ ਨੂੰ ਵਿਸ਼ੇਸ਼ ਤੌਰ ਤੇ ਸਮਰਪਿਤ ਹੈ ਜੋ ਆਪਣੀਆਂ ਜਾਨਾਂ ਨੂੰ ਖਤਰੇ ਵਿੱਚ ਪਾ ਕੇ ਦੇਸ਼ ਦੀ ਸੁਰੱਖਿਆ ਲਈ ਸਰਹੱਦਾਂ ਉੱਤੇ ਤਾਇਨਾਤ ਹਨ। ਰਾਸ਼ਟਰੀਸੁਰੱਖਿਆਦਿਵਸ ਪਹਿਲੀ ਵਾਰ 4 ਮਾਰਚ 1972 ਨੂੰ ਮਨਾਇਆ ਗਿਆ ਸੀ ਤੇ ਇਸ ਦਿਨ ਨੈਸ਼ਨਲ ਸੇਫਟੀ ਕੌਂਸਲ ਦੀ ਸਥਾਪਨਾ ਕੀਤੀ ਗਈ ਸੀ। ਹਰ ਸਾਲ ਭਾਰਤ ਦੀ ਰਾਸ਼ਟਰੀ ਸੁਰੱਖਿਆ ਪਰਿਸ਼ਦ ਰਾਸ਼ਟਰੀਸੁਰੱਖਿਆਦਿਵਸ ਦਾ ਥੀਮ ਪ੍ਰਕਾਸ਼ਿਤ ਕਰਦੀ ਹੈ। ਕੋਈ ਇੱਕ ਥੀਮ ਨੂੰ ਲੈ ਕੇ ਰਾਸ਼ਟਰੀਸੁਰੱਖਿਆਦਿਵਸ ਮਨਾਇਆ ਜਾਂਦਾ ਹੈ। ਭਾਰਤ ਵਿੱਚ ਰਾਸ਼ਟਰੀਸੁਰੱਖਿਆਦਿਵਸ ਇੱਕ ਵਿਸ਼ੇਸ਼ ਥੀਮ ਦੇ ਨਾਲ ਮਨਾਇਆ ਜਾਂਦਾ ਹੈ। ਇਹ ਹਫ਼ਤਾ ਵੱਖ-ਵੱਖ ਸਰਕਾਰੀ, ਗੈਰ ਸਰਕਾਰੀ ਅਦਾਰਿਆਂ ਦੇ ਨਾਲ-ਨਾਲ ਸਿਹਤ ਵਿਭਾਗ ਅਤੇ ਵੱਖ-ਵੱਖ ਉਦਯੋਗਿਕ ਸੰਸਥਾਵਾਂ ਵੱਲੋਂ ਸਾਂਝੇ ਤੌਰ ਤੇ ਮਨਾਇਆ ਜਾਂਦਾ ਹੈ। ਇਹ ਪ੍ਰੋਗਰਾਮ ਵੱਖ-ਵੱਖ ਇਲੈਕਟ੍ਰੋਨਿਕ ਮੀਡੀਆ, ਮੈਗਜ਼ੀਨਾਂ, ਅਖਬਾਰਾਂ ਤੇ ਹੋਰ ਉਦਯੋਗਿਕ ਰਸਾਲਿਆਂ ਤੱਕ ਪਹੁੰਚਯੋਗ ਬਣਾਏ ਜਾਂਦੇ ਹਨ। ਇਸ ਪੂਰੇ ਰਾਸ਼ਟਰੀ ਸੁਰੱਖਿਆ ਸਪਤਾਹ ਦੌਰਾਨ ਰਾਸ਼ਟਰੀ ਪੱਧਰ ਤੇ ਰਾਜ ਪੱਧਰ ਉੱਤੇ ਵੱਖ-ਵੱਖ ਗਤੀਵਿਧੀਆਂ, ਜਿਵੇਂ ਕਿ ਵਾਦ-ਵਿਵਾਦ ਮੁਕਾਬਲੇ, ਸੈਮੀਨਾਰ, ਸੁਰੱਖਿਆ ਸੰਦੇਸ਼ਾਂ ਦੇ ਪੋਸਟਰ, ਸਲੋਗਨ, ਲੇਖ ਮੁਕਾਬਲੇ, ਸੁਰੱਖਿਆ ਇਨਾਮ ਵੰਡ, ਬੈਨਰ ਪ੍ਰਦਰਸ਼ਨੀ, ਵੱਖ-ਵੱਖ ਨਾਟਕ, ਗੀਤ ਤੇ ਖੇਡ ਮੁਕਾਬਲੇ, ਵੱਖ-ਵੱਖ ਵਰਕਸ਼ਾਪਾਂ ਤੇ ਸਿਖਲਾਈਆਂ ਰਾਹੀਂ ਲੋਕਾਂ ਨੂੰ ਸੁਰੱਖਿਆ, ਸਿਹਤ ਤੇ ਵਾਤਾਵਰਣ ਦੇ ਮੁੱਦਿਆਂ ਬਾਰੇ ਜਾਗਰੂਕ ਕੀਤਾ ਜਾਂਦਾ ਹੈ।